ਆ ਕੰਨੀ ਜੋੜ ਕੇ ਰੱਖਦੀ ਫੋਟੋ ਇਹਦੀ ਮੇਰੀ ਮਾਂ ਨੇ। ਹੁਣ ਇਹ ਲੁੱਕ ਨਾਲ ਜੋੜਦੇ ਹੈਗੀ, ਲੁੱਕ ਨਾਲ ਕਿੱਥੇ ਜੁੜੂਗਾ ਹੁਣ ਇਹ? ਹੁਣ ਤਾਂ ਨਵਾਂ ਲੈ ਕੇ ਦੇਣੀ ਪਊਗਾ ਅਗਲੇ ਨੂੰ। ਆਹ ਤੋੜ ਕੇ ਰੱਖਤਾ ਦੇਖੋ, ਆਹ ਕਵਰ ਇਹਦਾ ਪਾਸਾ ਉਹ ਪਿਆ। ਇਹ ਤਾਂ ਹੁਣ ਐ ਵੀ ਹੁਣ ਐਂ ਜੋੜਦਾ ਲੁੱਕ ਨਾਲ, ਲੁੱਕ ਨਾਲ ਕਿੱਥੇ ਜੁੜੂਗਾ ਹੁਣ ਤਾਂ ਇਹਨੇ ਨਵਾਂ ਲੈ ਕੇ ਦੇਣਾ ਪਊਗਾ। ਹੂੰ ਲੁੱਕ ਲੁੱਕ ਨਾਲ ਨਹੀਂ ਜੁੜਦਾ ਹੁਣ ਇਹ। ਆਹ ਦੇਖੋ ਇਹ ਜਿਹੜਾ ਟੁੱਟ ਰਿਹਾ ਸੀ ਨਾ ਫੋੜਾ, ਆਹ ਲੁੱਕ ਨਾਲ ਲੱਗ ਰਹੀ ਮੇਰੀ ਬੀਬੀ, ਆਹ ਲੁੱਕ ਲਾ ਦੀ ਇਹਦੇ।
ਕਰਕੇ ਲਿਆਵਾਂ ਬਾਬਾ। ਸਿੱਧਾ ਕਰਦੇ, ਸਿੱਧਾ ਤਾਂ ਕਰਦੇ ਹੁਣ।
ਆਹ ਦੇਖ, ਆਹ ਜੁਗਾੜ ਦੇਖੋ ਕਿਹੋ ਜਿਹਾ ਲਾਇਆ, ਆਹ ਲੁੱਕ ਲਾ ਦੀ, ਇੰਨਾ ਤੋੜਤਾ ਸੀਗਾ ਫੋੜਾ। ਦੇਖ ਰਿਹਾ ਜੁੜਦਾ ਕਿਹੜਾ ਨਾ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਜੁੜੂਗਾ ਇਹ ਅੱਜ, ਇਹਦੇ ਨਾਲ ਲੁੱਕ ਨਾਲ ਜੁੜ ਜੂਗਾ ਭਲਾ?
ਕਰ ਲੈ ਸਿੱਧਾ।
ਲੈ ਸਿੱਧਾ, ਹੋਰ ਸਿੱਧਾ ਕਿਵੇਂ ਹੁੰਦਾ ਹੁੰਦਾ
ਦੱਸੀ ਨਾ ਚੰਗਾ ਚੰਗਾ, ਦੱਸਦਾ ਤਾਂ ਨਹੀਂ ਹੈਗਾ।
ਜੋਤ ਓਏ। ਆਹ ਕਿਹਦਾ ਤੋੜਤਾ ਫੋੜਾ?
ਸਾਡਾ।
ਦੱਸੀ ਨਾ ਤੇਰੀ ਬੀਬੀ ਨੂੰ ਨਾ ਦੱਸੀ
ਕਿਹਨੇ ਤੋੜਤਾ?
ਬੀਬੀ ਨੇ।
ਚੰਗਾ।
ਬੀਬੀ ਨੇ ਤੋੜਦਾ ਏ। ਤੇਰੀ ਬੀਬੀ ਨੂੰ ਦੱਸ ਦੀ ਚੰਗਾ।
ਕਦੇ ਕਿਉਂ
ਚੰਗਾ ਦੱਸ ਦੀ,
ਕਿਉਂ?
ਕੁੱਟੂਗੀ ਕਦੇ ਮੇਰੀ ਬੀਬੀ ਨੂੰ।
ਕੁਛ ਨਹੀਂ ਹੁੰਦਾ,
ਕੁੱਟੂਗੀ।
ਹੋਰ ਨਾ ਪੁੱਤ, ਮੈਂ ਦਾਦਾ ਕਦੇ ਬੀਬੀ ਦੇ ਤਾਂ
ਦੱਸ ਦੀ ਤਾਂ।
ਮੈਂ ਨਹੀਂ ਦੱਸਦਾ ਬੀਬੀ ਤੋਂ।
ਕਿਉਂ ਕਾਸ ਤੋਂ ਨਹੀਂ ਦੱਸਦਾ?
ਕਦੇ ਪਹਿਲੀ ਗੋਡੇ ਦੁਖਦੇ ਨੇ, ਮੇਰੇ ਮੰਮੀ ਕੁੱਟੂਗੀ ਕਹਣਾ ਵੀ।
ਮੇਰੀ ਮੰਮੀ ਕੁੱਟੂਗੀ, ਗੋਡੇ ਦੁਖਦੇ ਨੇ ਬੀਬੀ ਦੇ।
ਹਾਂ।
ਕਿ
ਸਾਡਾ ਥੋੜਾ ਏ।
ਸੋਡਾ ਫੋੜਾ ਇਹ?
ਹਾਂ।
ਅੱਛਾ, ਫਿਰ ਇਹਦਾ ਤੋੜਤਾ ਬੀਬੀ ਨੇ।
ਤੋੜਦਾ ਤੋੜਿਆ ਨਹੀਂ ਹੈ ਗਿਆ।
ਹੂੰ
ਤੇਲ ਤੇਲ ਲਾ ਰਹੀ ਆ ਬੀਬੀ।
ਅੱਛਾ, ਤੇਲ ਪਾ ਰਹੀ, ਫਿਰ ਚੱਲੂ ਉਹਦੇ ਨਾਲ।
ਹਾਂ।
ਹਾਂ, ਠੀਕ ਆ, ਚੰਗਾ।
ਨਸ ਪਹਿਲੀ ਚ।
ਪਹਿਲੀ ਚ ਹੋ ਗਿਆ।
ਹੂੰ।
ਊੜਾ ਹੁੰਦਾ, ਏ ਬੀ ਸੀ ਹੁੰਦੀ ਹੈ?
ਹਾਂ। ਹਾਂ।
ਹਾਂ, ਸਾਰਾ ਹੁੰਦਾ।
ਹਾਂ।
ਅਹ, ਅੱਜ ਕਾਸ ਤੋਂ ਘਰੇ ਰਹਿ ਗਏ ਫਿਰ? ਅੱਜ ਛੁੱਟੀ ਕਾਹਦੀ ਤੁਹਾਨੂੰ?
ਐਤਵਾਰ ਹੁੰਦਾ।
ਐਤਵਾਰ ਦੀ ਛੁੱਟੀ ਆ?
ਹਾਂ।
ਹਾਂ, ਐਤਵਾਰ ਦੀ।
ਹਾਂ, ਆ ਛੱਡ ਦੇ ਚਾਚੂ।
ਹੈਂ?
ਚਾਚੂ ਜੀ
ਖਿੱਡੂ।
ਪੂਛ ਮਾਰ ਕੇ ਦਿਖਾਈ ਓਏ, ਪੂਛ ਮਾਰ ਕੇ ਦਿਖਾਈ ਪੂਛ।
ਕਿ ਛੱਡ ਦੇ ਚਾਚੂ ਜੀ।
ਆ ਉੱਥੇ ਚੜ੍ਹ ਕੇ ਦੇਖ ਪੌੜੀ ਨੇ ਕਿੱਥੇ ਆ ਲੁੱਕ ਇਹਦੇ ਵਿੱਚ ਪਈ ਆ ਤੇ ਲੁੱਕ ਦੇਖ, ਦੇਖੀ ਦਿੱਗੀ ਲੁੱਕ ਓਏ, ਕਿੱਥੇ ਆ?
ਹੂੰ ਹੂੰ
ਆ ਪਈ ਆ ਦੇਖ ਲੁੱਕ।
ਵੱਡੀ।
ਉਹ ਅੱਗੇ ਬੁਲਾਉਣਾ
ਹੂੰ।
ਬੁਲਾਉਣਾ ਐ ਓਏ। ਲੈ ਪਤੰਗ ਬਣਾ ਕੇ ਦਵਾ, ਕਾਹਦਾ ਬਣਾਉਣਾ? ਲੈ ਲਫਾਫਾ ਲੈ,
ਵਾ ਪਤਾ ਪਤਾ
ਦੇਖ ਕਿੱਡਾ ਲਫਾਫਾ ਦੇਖਿਆ, ਇਹਦਾ ਪਤੰਗ ਬਣ ਜੂ।
ਹੈ।
ਵੱਡਾ ਲਫਾਫਾ ਲਿਆ, ਇਹਦੇ ਤਾਂ ਨਹੀਂ ਬਣਦਾ ਗਿਆ,
ਅੰਮ੍ਰਿਤ ਚੱਕ ਕੇ ਲਿਆਇਆ। ਅੰਮ੍ਰਿਤ ਚੱਕ ਕੇ ਲਿਆਇਆ।
ਵੱਡੇ ਲਫਾਫੇ ਦਾ ਬਣੂ।
ਆ ਜਾ, ਪੱਤੇ ਇਕੱਠੇ ਕਰ ਗਿਆ ਸ਼ਾਮ।
ਚਾਰ ਸੌ ਪੰਦਰਾਂ ਹੈ। ਲੈ ਬਈ।
ਖੁੱਲੇ ਦੇ ਯਾਰ ਪੰਦਰਾਂ ਦੇ।
ਚਾਰ ਸੌ ਰੁਪਈਏ ਯਾਰ।
ਖੁੱਲੇ ਦੇ ਬਈ।
ਪੰਜ ਸੌ ਆ ਯਾਰ ਚ।
ਬਾਰਾਂ।
ਖੁੱਲੇ ਨਹੀਂ ਹੈਗੇ।
ਬਾਰਾਂ ਪੰਦਰਾਂ ਦੇ ਖੁੱਲੇ ਕਰਦੇ, ਗੂਗਲ ਪੇ ਕਰਦੇ।
ਨਾ।
ਹੈਂ? ਤੇਰੇ ਨੂੰ ਖੁੱਲੇ ਕਿੱਥੇ?
ਇੱਕ ਮਿੰਟ, ਆ ਸੌ ਰੁਪਈਆ ਫੜਾ, ਮੈਂ ਇੱਥੋਂ ਤੋਂ ਉਹ ਤੋਂ ਕਰਾਉਣਾ ਮੇਰੇ ਭਾਈ ਤੋਂ।
ਹਾਂ, ਐਂ ਕਰ।
ਕੋਟ ਮੰਗਾਇਆ। ਹੋ ਗਏ।
ਕੋਈ ਨਹੀਂ, ਮੈਂ ਇਹਨੂੰ ਫੋਨ ਕਰ ਦੂੰਗਾ, ਟਾਈਮ ਤਾਂ ਖਰਾਬ ਕਰ।
ਕੋਈ ਨਾ, ਫੋਨ ਕਰ ਦੂੰਗਾ। ਲੈ ਵੀ ਮਿੱਤਰੋ, ਆਪਣੇ ਆ ਕੱਟਾ ਵੇਚਣਾ, ਦੇਖ ਲਓ। ਇਹਦਾ ਕੱਦ ਤਾਂ ਮਧਰਾ ਹੀ ਆਪਦੀ ਮਾਂ ਤੇ, ਕਹਿੰਦੀ ਮਾਂ ਦਾ ਵੀ ਕੱਦ ਮਧਰਾ ਸੀ। ਤੇ ਇਹਦਾ ਪ੍ਰਾਈਜ਼ ਚੌਦਾਂ ਹਜ਼ਾਰ ਆ। ਜੇ ਕਿਸੇ ਨੇ ਲੈਣਾ ਤਾਂ ਕੰਟੈਕਟ ਕਰ ਲਿਓ ਮੇਰੇ ਮਿੱਤਰੋ। ਆਪਣੀ ਬਾਇਓ 'ਚ ਆਪਣਾ ਨੰਬਰ ਆ। ਆਹ ਕੱਟਾ ਦੇਖ ਲਓ। ਲੈ ਬਈ ਮਿੱਤਰੋ, ਆਪਣੇ ਸਾਗ ਧਰ ਲਿਆ ਤੇ ਆਪਾਂ ਦਾਤ ਤੇ ਦਾਤ ਆ ਮੰਮੀ।
ਹੂੰ।
ਆ ਦਾਤ ਤੇ ਚੀਰੀ ਜਾਂਦੀ ਆ ਮੰਮੀ ਮੇਰੀ, ਤੇ ਇਹ ਚ ਪਾਈ ਜਾਂਦੀ ਆ, ਹਣੀ ਮੰਮੀ?
ਹੂੰ।
ਉਹਨਾਂ ਕੇ ਪਾਈ ਜਾਂਦੀ ਹਣੀ?
ਹਾਂ।
ਜਿੰਨਾ ਕੁ ਹੋਈ ਜਾਂਦਾ, ਰਿੱਝੀ ਜਾਂਦਾ।
ਹੋਰ।
ਹੈਂ?
ਮਸ਼ੀਨ ਨਾਲ ਫਿਰ ਪੀਚਰਾ ਜਿਹਾ ਲੱਕੜ ਜਾਂਦਾ।
ਹਾਂ।
ਮਸ਼ੀਨ ਨਾਲ ਸਾਗ ਵਧੀਆ ਨੀ ਲੱਗਦਾ।
ਇਹ ਤੇ ਵਧੀਆ ਹੋ ਹੋਈ ਜਾਂਦਾ। ਲੱਕੜ ਤਾਂ ਲਾਈ ਨੀ ਮੰਮੀ ਤੇ ਇਹ ਚ, ਗੋਹਾਂ ਦੀ ਰੱਖਿਆ।
ਗੋਹਾਂ ਤੇ ਫਿਰ ਗੋਹਾਂ ਤੇ ਵੀ ਰਿੱਝ ਜੂਗਾ ਤੂੰ।
ਰਿੱਝ ਜੂ ਗੋਹਾਂ ਤੇ।
ਹੂੰ।
ਚਲੋ ਬਾਈ, ਲਓ ਮਿੱਤਰੋ, ਜਦੋਂ ਸਾਗ ਬਣ ਗਿਆ ਹੈਗਾ ਨਾ, ਤੁਸੀਂ ਕਮੈਂਟਾਂ ਦਾ ਲਿਖ ਦਿਓ, ਬਾਟੀ ਚ ਕੌਲੀ ਲੈ ਕੇ ਆ ਜਿਓ, ਕਮੈਂਟਾਂ 'ਚ ਸਾਰਿਆਂ ਨੂੰ ਦੇ ਦਾਂਗੇ, ਹਣੀ ਮੰਮੀ?
ਨਾਲ ਮੱਖ ਮੱਖਣੀ ਪਾ ਕੇ ਮੱਕੀ ਦੀਆਂ ਰੋਟੀਆਂ।
ਮ- ਹਾਂ, ਆਹ ਸਾਗ ਲੈ ਜਿਓ, ਹਣੀ ਮੰਮੀ?
ਹੂੰ ਹੂੰ।
ਹੂੰ।